ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ YouTube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਟੌਪਿਕ ਵਾਈਜ਼ ਐਮਸੀਕਿਊ ਦੇ ਵਿੱਚ ਪੰਜਾਬੀ ਅਖਾਣ। ਸੋ ਕਲਾਸ ਨੂੰ ਕਰ ਦਿਓ ਜੀ ਲਾਈਕ ਤੇ ਸ਼ੇਅਰ, ਤਾਂ ਜੋ ਸਾਰੇ ਜਣੇ ਜੁਆਇਨ ਕਰ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ। ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ।
ਹਾਂਜੀ, ਅੱਜ ਥੋੜਾ ਜਿਹਾ ਕਲਾਸਿਸ ਦਾ ਜਿਹੜਾ ਟਾਈਮ ਹੈ ਉਹ ਚੇਂਜ ਕੀਤਾ ਜੀ ਆਪਾਂ ਜੀ। ਤਾਂ ਚੱਲਦੇ ਹਾਂ ਜੀ ਪਹਿਲੇ ਕੁਐਸਚਨ ਵੱਲ। ਪ੍ਰਸ਼ਨ ਇੱਕ ਹੈ ਜੀ ਆਪਣਾ, ਅਕਲ ਦਾ ਅੰਨਾ ਗੰਢ ਦਾ ਪੂਰਾ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਆਪਸ਼ਨ ਏ ਬਹੁਤ ਸਿਆਣੇ ਬੰਦੇ ਲਈ, ਬੀ ਕਿਸੇ ਅਮੀਰ ਮੂਰਖ ਬੰਦੇ ਲਈ, ਸੀ ਗਰੀਬ ਪਰ ਅਕਲਮੰਦ ਲਈ ਤੇ ਡੀ ਕੰਜੂਸ ਵਿਅਕਤੀ ਦੇ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ ਜੀ, ਅਕਲ ਦਾ ਅੰਨਾ ਗੰਢ ਦਾ ਪੂਰਾ ਕਿਸ ਦੇ ਲਈ ਵਰਤਿਆ ਜਾਂਦਾ ਹੈ? ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਸੀ ਤੇ ਬੀ ਮਿਕਸ ਉੱਤਰ ਹੋ ਗਏ ਜੀ। ਤਾਂ ਉੱਤਰ ਇੱਥੇ ਬੀ ਹੈ ਜਿਹੜਾ ਉਹ ਸਹੀ ਰਹੇਗਾ ਕਿ ਕਿਸੇ ਅਮੀਰ ਪਰ ਮੂਰਖ ਬੰਦੇ ਦੇ ਲਈ। ਤਾਂ ਸੀ ਆਪਸ਼ਨ ਨਹੀਂ ਜੀ, ਬੀ ਇੱਥੇ ਬਿਲਕੁਲ ਸਹੀ ਰਹੇਗਾ। ਅਗਲਾ ਕੁਐਸਚਨ ਦੇਖਦੇ ਹਾਂ। ਆਪਣੀ ਗੱਲ ਵਿੱਚ ਆਪਣੀ ਗਲੀ ਵਿੱਚ ਕੁੱਤਾ ਵੀ ਸ਼ੇਰ ਹੁੰਦਾ ਹੈ ਤੋਂ ਕੀ ਭਾਵ ਹੈ? ਆਪਸ਼ਨ ਏ ਸਿਰਫ ਘਰ ਵਿੱਚ ਹੀ ਲੜਨਾ, ਬਾਹਰ ਕੁਝ ਵੀ ਨਾ ਬੋਲਣਾ, ਬੀ ਗਲੀ ਵਿੱਚ ਸ਼ੇਰ ਦਾ ਆਉਣਾ, ਸੀ ਆਪਣੇ ਇਲਾਕੇ ਵਿੱਚ ਹਰ ਕੋਈ ਤਾਕਤਵਰ ਹੁੰਦਾ ਹੈ ਤੇ ਡੀ ਕੁੱਤੇ ਬਹੁਤ ਬਹਾਦਰ ਹੁੰਦੇ ਹਨ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇੱਥੇ? ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਬਿਲਕੁਲ ਸਹੀ, ਵੀ ਆਪਣੇ ਇਲਾਕੇ ਦੇ ਵਿੱਚ ਹਰ ਕੋਈ ਤਾਕਤਵਰ ਹੁੰਦਾ ਹੈ। ਪਰ ਆਪਸ਼ਨ ਆਪਾਂ ਜਿਹੜਾ ਹੈ ਏ ਟਿਕ ਕੀਤਾ ਹੋਇਆ ਜੀ, ਤਾਂ ਇਹ ਵੀ ਇਹ ਉੱਤਰ ਸਹੀ ਆਏਗਾ ਜੀ, ਸਿਰਫ ਘਰ ਵਿੱਚ ਹੀ ਲੜਨਾ, ਬਾਹਰ ਕੁਝ ਨਾ ਬੋਲਣਾ। ਸੋ ਪ੍ਰਸ਼ਨ ਨੰਬਰ ਦੋ ਦੇ ਲਈ ਜੀ, ਨਹੀਂ, ਪ੍ਰਸ਼ਨ ਨੰਬਰ ਦੋ ਦੇ ਲਈ ਆਪਸ਼ਨ ਏ ਸਹੀ ਹੋਏਗਾ ਜੀ ਕਿ ਸਿਰਫ ਘਰ ਵਿੱਚ ਹੀ ਲੜਨਾ, ਬਾਹਰ ਕੁਝ ਨਾ ਬੋਲਣਾ। ਤਾਂ ਆਪਸ਼ਨ ਏ ਇੱਥੇ ਬਿਲਕੁਲ ਠੀਕ ਹੋਏਗਾ। ਨੈਕਸਟ ਕੁਐਸਚਨ, ਇੱਕ ਪੰਥ ਦੋ ਕਾਜ ਅਖਾਣ ਦਾ ਸਹੀ ਅਰਥ ਚੁਣੋ। ਆਪਸ਼ਨ ਏ ਇੱਕ ਰਸਤੇ ਤੇ ਦੋ ਵਾਰ ਜਾਣਾ, ਬੀ ਇੱਕੋ ਸਮੇਂ ਦੋ ਕੀਤੇ ਜਾਣ ਕੰਮ ਕੀਤੇ ਜਾਣ ਤੇ ਦੋਹਾਂ ਦਾ ਲਾਭ ਹੋਵੇ, ਸੀ ਰਸਤਾ ਭੁੱਲ ਜਾਣਾ ਤੇ ਡੀ ਕੰਮ ਵਿੱਚ ਰੁਕਾਵਟ ਪੈਣੀ ਤੇ ਦੂਸਰਾ ਕੰਮ ਪੂਰਾ ਹੋ ਜਾਣਾ। ਤਾਂ ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਕਰ ਦਿਓ ਜੀ। ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਵੀ ਇੱਕੋ ਸਮੇਂ ਦੋ ਕੰਮ ਕੀਤੇ ਜਾਣ ਤੇ ਦੋਹਾਂ ਦੇ ਵਿੱਚ ਲਾਭ ਹੋ ਜਾਣਾ।
ਨੈਕਸਟ ਕੁਐਸਚਨ ਹੈ, ਈਦ ਪਿੱਛੋਂ ਤੰਬਾ ਫੂਕਣ ਫੂਕਣਾ ਏ ਅਖਾਣ ਕਦੋਂ ਵਰਤਿਆ ਜਾਂਦਾ ਹੈ? ਆਪਸ਼ਨ ਏ, ਜਦੋਂ ਕੋਈ ਚੀਜ਼ ਲੋੜ ਖਤਮ ਹੋਣ ਤੋਂ ਬਾਅਦ ਮਿਲੇ, ਬੀ ਇਹ ਤਿਉਹਾਰ ਮਨਾਉਣ ਵੇਲੇ ਕੋਈ ਸ਼ਗਨ ਕਰਨਾ ਹੋਵੇ, ਸੀ ਨਵੇਂ ਕੱਪੜੇ ਪਾਉਣ ਵੇਲੇ ਕੋਈ ਸ਼ਗਨ ਕਰਨਾ ਹੋਵੇ, ਡੀ ਖੁਸ਼ੀ ਦੇ ਮੌਕੇ ਤੇ ਕੋਈ ਮਾੜਾ ਕੰਮ ਹੋ ਜਾਵੇ। ਤਾਂ ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਆਪਸ਼ਨ ਇੱਥੇ ਸਹੀ ਹੋਏਗੀ ਜੀ? ਤਾਂ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ, ਬਿਲਕੁਲ ਸਹੀ, ਜਦੋਂ ਕੋਈ ਚੀਜ਼ ਲੋੜ ਖਤਮ ਹੋਣ ਤੋਂ ਬਾਅਦ ਮਿਲੇ ਤਾਂ ਇਹ ਮੁਹਾ ਅਖਾਣ ਵਰਤਿਆ ਜਾਂਦਾ ਹੈ। ਨੈਕਸਟ ਹੈ, ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ ਦਾ ਕੀ ਮਤਲਬ ਹੈ? ਦੁਸ਼ਮਣ ਨੂੰ ਨਾ ਮਾਰਨਾ, ਬੀ ਕਿਸ ਬਿਨਾਂ ਕਿਸੇ ਨੁਕਸਾਨ ਦੇ ਕੰਮ ਸਿਰੇ ਚੜ੍ਹ ਜਾਵੇ, ਸੀ ਲੱਕੜ ਦੀ ਲਾਠੀ ਮਜ਼ਬੂਤ ਹੋਣਾ ਤੇ ਡੀ ਬਿਨਾਂ ਖਤਰਾ ਮੁੱਲ ਲੈਣ ਕੰਮ ਨਹੀਂ ਹੁੰਦਾ, ਲਏ ਬਿਨਾਂ ਕੰਮ ਨਹੀਂ ਹੁੰਦਾ। ਇੱਥੇ ਆਉਣਾ ਸੀ ਜੀ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਜੀ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ ਉੱਤਰ, ਬਿਨਾਂ ਕਿਸੇ ਨੁਕਸਾਨ ਦੇ ਕੰਮ ਸਿਰੇ ਚੜ੍ਹ ਜਾਣਾ। ਨੈਕਸਟ ਕੁਐਸਚਨ ਹੈ, ਸੱਪ ਦਾ ਬੱਚਾ ਸਪੋਲੀਆ ਅਖਾਣ ਦਾ ਭਾਵ ਹੈ? ਆਪਸ਼ਨ ਏ ਸੱਪਾਂ ਦੀਆਂ ਕਿਸਮਾਂ, ਬੀ ਨੁਕਸਾਨਦੇਹ ਜੀਵ, ਸੀ ਬੱਚਿਆਂ ਦਾ ਖੇਡਣਾ ਤੇ ਡੀ ਭੈੜੇ ਇਨਸਾਨ ਦੀ ਔਲਾਦ ਵੀ ਭੈੜੀ ਹੁੰਦੀ ਹੈ। ਰਮਨ ਜੀ, ਉਹ ਆਪਾਂ ਕੱਲ੍ਹ ਨੂੰ ਐਕਸਪਲੇਨ ਕਰ ਦਿਆਂਗੇ, ਤੁਸੀਂ ਮੈਨੂੰ ਦੱਸ ਦਿਆ ਜੇ ਕਿਹੜੀ ਪੋਇਮ ਸੀਗੀ ਮੇਲੇ ਵਿੱਚ ਜੱਟ। ਠੀਕ ਹੈ ਜੀ, ਉਹ ਆਪਾਂ ਕੱਲ੍ਹ ਨੂੰ ਜ਼ਰੂਰ ਐਕਸਪਲੇਨ ਕਰ ਦਿਆਂਗੇ ਤੁਹਾਨੂੰ। ਤਾਂ ਜਿਨ੍ਹਾਂ ਨੇ ਇੱਥੇ ਉੱਤਰ ਕੀਤਾ ਹੈ ਜੀ ਡੀ, ਬਿਲਕੁਲ ਸਹੀ ਉੱਤਰ ਹੈ ਕਿ ਭੈੜੇ ਇਨਸਾਨ ਦੀ ਜਿਹੜੀ ਔਲਾਦ ਹੈ ਉਹ ਵੀ ਭੈੜੀ ਹੁੰਦੀ ਹੈ। ਨੈਕਸਟ ਕੁਐਸਚਨ, ਹਾਥੀ ਜਿਉਂਦਾ ਲੱਖ ਦਾ ਮਰਿਆ ਸਵਾ ਲੱਖ ਦਾ ਕਿਸ ਬਾਰੇ ਕਿਹਾ ਜਾਂਦਾ ਹੈ? ਆਪਸ਼ਨ ਏ ਮਹਿੰਗੇ ਜਾਨਵਰਾਂ ਬਾਰੇ ਗੱਲਾਂ ਕਰਨੀਆਂ, ਬੀ ਜਦੋਂ ਕਿਸੇ ਮਹਾਨ ਬੰਦੇ ਦੀ ਕਦਰ ਮਰਨ ਪਿੱਛੋਂ ਵੀ ਬਣੀ ਰਹੇ, ਸੀ ਵਪਾਰ ਵਿੱਚ ਘਾਟਾ ਪੈਣ ਤੇ ਵੀ ਕੋਈ ਫਰਕ ਨਾ ਪਵੇ, ਡੀ ਹਾਥੀ ਦੇ ਦੰਦਾਂ ਦਾ ਵਪਾਰ ਬਹੁਤ ਮਹਿੰਗਾ ਹੁੰਦਾ ਹੈ। ਤਾਂ ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ? ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ, ਕਿ ਜਦੋਂ ਕਿਸੇ ਮਹਾਨ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਪਰ ਉਸ ਤੋਂ ਪਿੱਛੋਂ ਵੀ ਉਹਦਾ ਓਨਾ ਹੀ ਰੁਤਬਾ ਬਣਿਆ ਰਵੇ ਤਾਂ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਨੈਕਸਟ ਹੈ, ਹਾੜ ਹਰੇ ਨਾ ਸਾਵਣ ਸੁੱਕੇ ਦਾ ਕੀ ਸਹੀ ਅਰਥ ਹੈ? ਏ ਜਿਸ ਦੀ ਹਾਲਤ ਹਮੇਸ਼ਾ ਇੱਕੋ ਜਿਹੀ ਰਹੇ, ਬੀ ਮੌਸਮ ਦਾ ਬਦਲਣਾ ਕੰਮ ਤੇ ਅਸਰ ਹੋਵੇ, ਸੀ ਫਸਲਾਂ ਦਾ ਨੁਕਸਾਨ ਬਹੁਤ ਹੋ ਜਾਵੇ ਤੇ ਡੀ ਬਹੁਤ ਜ਼ਿਆਦਾ ਮੀਂਹ ਪੈਣਾ ਤੇ ਨੁਕਸਾਨ ਹੋਣਾ। ਤਾਂ ਪ੍ਰਸ਼ਨ ਨੰਬਰ ਅੱਠ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਆਪਸ਼ਨ ਹੈ ਜਿਹੜੀ ਇੱਥੇ ਸਹੀ ਹੋਏਗੀ? ਹਾੜ ਹਰੇ ਨਾ ਸਾਵਣ ਸੁੱਕੇ। ਤਾਂ ਇੱਥੇ ਉੱਤਰ ਮਿਕਸ ਹੋ ਗਏ ਜੀ, ਬੀ, ਏ ਤੇ ਡੀ ਕਿਸੇ ਨੇ ਕੀਤਾ ਸੀ, ਚਲੋ ਕੋਈ ਨਾ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਉਹ ਸਹੀ ਹੈ। ਹਾੜ ਹਰੇ ਨਾ ਸਾਵਣ ਸੁੱਕੇ ਤੋਂ ਭਾਵ ਹੈ ਵੀ ਜਿਸ ਦੀ ਹਾਲਤ ਹਮੇਸ਼ਾ ਇੱਕੋ ਜਿਹੀ ਰਹੇ, ਨਾ ਚੰਗਾ ਨਾ ਮਾੜਾ, ਨਾ ਸਰਦੀ ਨਾ ਗਰਮੀ, ਕਿਸੇ ਤੇ ਵੀ ਕਿਸੇ ਚੀਜ਼ ਦਾ ਕੋਈ ਅਸਰ ਨਾ ਹੋਣਾ।
ਨੈਕਸਟ ਹੈ ਜੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਅਖਾਣ ਦਾ ਭਾਵ ਦੱਸੋ। ਆਪਸ਼ਨ ਏ, ਪਰਿਵਾਰਕ ਰਿਸ਼ਤੇ ਵਿੱਚ ਗੁੱਸੇ ਗਿਲੇ ਚੱਲਦੇ ਰਹਿੰਦੇ ਹਨ। ਬੀ, ਪੁਰਾਣੀਆਂ ਗੱਲਾਂ ਯਾਦ ਕਰਨਾ ਕਈ ਵਾਰ ਚੰਗਾ ਹੁੰਦਾ ਹੈ। ਸੀ, ਕਿਸੇ ਦੀ ਚੜ੍ਹਦੀ ਚੜ੍ਹਾਈ ਹਮੇਸ਼ਾ ਇੱਕੋ ਨਹੀਂ ਰਹਿੰਦੀ, ਸਮਾਂ ਬਦਲਦਾ ਹੈ। ਤੇ ਡੀ ਹੈ ਜੀ, ਜਾਇਦਾਦ ਦਾ ਬਟਵਾਰਾ ਹਮੇਸ਼ਾ ਚੰਗਾ ਨਹੀਂ ਹੁੰਦਾ। ਹਾਂਜੀ ਰਮਨ ਜੀ, ਕਰ ਦਿੰਨੇ ਆ ਜੀ, ਐਕਸਪਲੇਨ ਕਰ ਦਿੰਨੇ ਆ। ਤਾਂ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਨੌਂ ਦੇ ਲਈ ਜੀ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ ਹੈ ਕਿ ਕਿਸੇ ਦੀ ਚੜ੍ਹਾਈ ਹਮੇਸ਼ਾ ਨਹੀਂ ਰਹਿੰਦੀ, ਸਮਾਂ ਬਦਲਦਾ ਰਹਿੰਦਾ ਹੈ। ਤਾਂ ਰਮਨ ਜੀ ਨੇ ਕਿਹਾ ਵੀ ਇਹਦੀ ਐਕਸਪਲੇਨੇਸ਼ਨ ਕਰਨੀ ਹੈ। ਢੋਲ ਵੱਜਦੇ ਕੱਸ ਕੇ ਲੰਗੋਟ ਆਏ, ਸ਼ੇਰ ਗੱਜਦੇ ਦਾਰੇ ਨੂੰ ਸੁਰਹਿਣਾ ਪਹਿਲੇ ਹੱਥ ਢਾਹ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਇਹਨਾਂ ਲਾਈਨਾਂ ਦਾ ਭਾਵ ਹੈ ਵੀ ਜਦੋਂ ਕਿਸਾਨਾਂ ਦੀਆਂ ਫਸਲਾਂ ਪੱਕ ਜਾਂਦੀਆਂ ਨੇ ਤੇ ਉਹ ਮੰਡੀ ਦੇ ਵਿੱਚ ਜਾ ਕੇ ਉਹਨਾਂ ਦੀ ਕਹਿ ਲਓ ਖਰੀਦੋ ਫਰੋਖਤ ਵੇਚ ਹੁੰਦੀ ਹੈ ਤੇ ਉਹਨਾਂ ਦੇ ਪੈਸੇ ਮਿਲਦੇ ਆ, ਤੇ ਉਸ ਤੋਂ ਬਾਅਦ ਕਣਕਾਂ ਦੀ ਜਦੋਂ ਵਾਢੀ ਸ਼ੁਰੂ ਹੁੰਦੀ ਹੈ ਤਾਂ ਉਦੋਂ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਮਨਾਇਆ ਜਾਂਦਾ ਹੈ। ਤਾਂ ਉਸ ਦੇ ਵਿੱਚ ਉਹ ਕਹਿ ਰਹੇ ਆ ਵੀ ਢੋਲ ਜਦੋਂ ਵੱਜਦੇ ਆ, ਲੰਗੋਟ ਦਾ ਮਤਲਬ ਹੁੰਦਾ ਜਿਹੜੇ ਪਹਿਲਵਾਨ ਕਹਿ ਲਓ ਆਪਦਾ ਨੀਚੇ ਵਾਲੇ ਬਾਡੀ ਪਾਰਟ ਨੂੰ ਕਵਰ ਕਰਦੇ ਆ, ਸੋ ਉਹ ਲੰਗੋਟ ਹੁੰਦਾ। ਪਰ ਇੱਥੇ ਅਸੀਂ ਗੱਲ ਹੈ ਚਾਦਰੇ ਦੀ ਗੱਲ ਕਰਦੇ ਹਾਂ। ਤੇ ਸ਼ੇਰ ਗੱਜ ਦੇ ਭਾਵ ਜਿਹੜੇ ਕਿਸਾਨ ਲੋਕ ਹੈ ਜਾਂ ਜਿਨ੍ਹਾਂ ਨੇ ਆਪਦੀਆਂ ਜ਼ਮੀਨਾਂ ਦੇ ਮੁੱਲ ਲਏ ਆ ਫਸਲਾਂ ਦੇ, ਉਹਨਾਂ ਦੀ ਗੱਲ ਕੀਤੀ ਹੈ। ਆ ਮੈਨੂੰ ਪਤਾ ਨਹੀਂ ਜੀ ਤੁਸੀਂ ਇਹ ਸਹੀ ਲਿਖਿਆ ਕਿ ਨਹੀਂ, ਦਾਰੇ ਨੂੰ ਸੁਰਹਿਣਾ ਪਹਿਲੇ ਹੱਥ ਢਾਹ ਗਿਆ। ਤਾਂ ਇੱਥੇ ਹੈ ਵੀ ਦਾਰੇ ਨੂੰ ਸੁਰਹਿਣਾ ਪਹਿਲਾ ਹੱਥ ਢਾਹ ਗਿਆ, ਵੀ ਦਾਰਾ ਜਿਹੜਾ ਆਪਣਾ ਪਹਿਲਵਾਨ ਹੈ, ਕਹਿ ਲਓ ਪੰਜਾਬ ਦਾ ਬਹੁਤ ਫੇਮਸ ਪਹਿਲਵਾਨ ਹੈ, ਤਾਂ ਉਹਦਾ ਕਹਿ ਲਓ ਵੀ ਪਹਿਲਵਾਨੀ ਦੇ ਵਿੱਚ ਘੋਲ ਹੋ ਰਿਹਾ, ਸੁਰਹਿਣਾ ਪਹਿਲਾ ਹੱਥ ਢਾਹ ਗਿਆ। ਵੀ ਦਾਰੇ ਦੀ ਤੇ ਸੁਰਹਿਣੇ ਦੇ ਵਿਚਕਾਰ ਜਿਹੜਾ ਘੋਲ ਚੱਲ ਰਿਹਾ, ਤਾਂ ਜਿਹੜਾ ਸੁਰਹਿਣਾ ਪਹਿ ਪਹਿਲਵਾਨ ਹੈ ਉਹਨੇ ਆਪਣੀ ਹਾਰ ਮੰਨ ਲਈ ਹੈ। ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਭਾਵ ਖੁਸ਼ੀ ਦੇ ਵਿੱਚ ਨੱਚਦਾ ਗਾਉਂਦਾ ਜਿਹੜਾ ਕਿਸਾਨ ਹੈ ਜਾਂ ਜਿਹੜਾ ਜੱਟ ਹੈ ਉਹ ਮੇਲੇ ਦੇ ਵਿੱਚ ਜਾਂਦਾ ਹੈ। ਤਾਂ ਇਹ ਐਕਸਪਲੇਨੇਸ਼ਨ ਬਣੇਗੀ ਜੀ ਇਹਨਾਂ ਸਤਰਾਂ ਦੀ। ਚੱਲਦੇ ਹਾਂ ਜੀ ਨੈਕਸਟ ਕੁਐਸਚਨ ਤੇ। ਕੋਹ ਨਾ ਚੱਲੀ ਬਾਬਾ ਤਿਹਾਈ ਅਖਾਣ ਕਿਸ ਵਿਅਕਤੀ ਲਈ ਵਰਤਿਆ ਜਾਂਦਾ ਹੈ? ਆਪਸ਼ਨ ਏ, ਜੋ ਬਹੁਤ ਦੂਰ ਤੱਕ ਚੱਲ ਸਕੇ, ਬੀ ਥੋੜ੍ਹਾ ਜਿਹਾ ਕੰਮ ਕਰਕੇ ਹੀ ਥੱਕ ਜਾਵੇ, ਸੀ ਜਿਸ ਨੂੰ ਬਹੁਤ ਪਿਆਸ ਲੱਗੀ ਹੋਵੇ, ਤੇ ਡੀ ਬਹੁਤੀ ਮਿਹਨਤ ਬਹੁਤ ਮਿਹਨਤੀ ਬੰਦੇ ਲਈ। ਤਾਂ ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ।
ਜੀ, ਤਾਂ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਬਿਲਕੁਲ ਸਹੀ, ਥੋੜਾ ਜਿਹਾ ਕੰਮ ਕਰਕੇ ਹੀ ਥੱਕ ਜਾਣਾ। ਨੈਕਸਟ ਹੈ ਜੀ, ਕੰਮ ਪਿਆਰਾ ਕਿ ਚੰਮ ਅਖਾਣ ਤੋਂ ਕੀ ਸਿੱਖਿਆ ਮਿਲਦੀ ਹੈ? ਆਪਸ਼ਨ ਏ, ਇਨਸਾਨ ਦੀ ਸੁੰਦਰਤਾ ਨਾਲੋਂ ਉਸ ਦੇ ਗੁਣ ਦੀ ਵਧੇਰੇ ਕਦਰ ਹੁੰਦੀ ਹੈ। ਬੀ, ਸਰੀਰਕ ਸੁੰਦਰਤਾ ਜ਼ਰੂਰੀ ਹੈ। ਸੀ, ਚਮੜੀ ਦੇ ਰੋਗ ਕਰਕੇ ਸਰੀਰ ਖਰਾਬ ਸਰੀਰ ਦਾ ਖਰਾਬ ਹੋ ਜਾਣਾ। ਡੀ ਹੈ ਕੰਮ ਨਾ ਕਰਨਾ, ਕੇਵਲ ਸੁੰਦਰਤਾ ਤੇ ਧਿਆਨ ਦੇਣਾ। ਤਾਂ ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਆਪਸ਼ਨ ਇੱਥੇ ਬਿਲਕੁਲ ਸਹੀ ਹੋਏਗੀ? ਤਾਂ ਇੱਥੇ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ ਕਿ ਇਨਸਾਨ ਦੀ ਸੁੰਦਰਤਾ ਨਾਲੋਂ ਉਸ ਦੇ ਗੁਣਾਂ ਦਾ ਮੁੱਲ ਜ਼ਿਆਦਾ ਹੁੰਦਾ ਹੈ। ਨੈਕਸਟ ਹੈ ਜੀ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਦਾ ਕੀ ਅਰਥ ਹੈ? ਆਪਸ਼ਨ ਏ, ਰਸੋਈ ਦੇ ਬਰਤਨਾਂ ਬਰਤਨਾਂ ਸਦਾ ਲਈ ਵਰਤੇ ਜਾਂਦੇ, ਬਰਤਨ ਸਦਾ ਲਈ ਸਦਾ ਨਹੀਂ ਵਰਤੇ ਜਾਂਦੇ। ਬੀ ਹੈ ਜੀ, ਧੋਖੇਬਾਜ਼ੀ ਜਾਂ ਚਲਾਕੇਬਾਜ਼ੀ ਹਮੇਸ਼ਾ ਨਹੀਂ ਚੱਲਦੀ। ਸੀ, ਲੱਕੜ ਦੇ ਭਾਂਡੇ ਵਿੱਚ ਖਾਣਾ ਬਣਾਉਣਾ ਹਮੇਸ਼ਾ ਚੰਗਾ ਨਹੀਂ ਹੁੰਦਾ। ਤੇ ਡੀ, ਵਾਰ-ਵਾਰ ਮਿਹਨਤ ਕਰਨ ਨਾਲ ਹਰ ਵਾਰ ਸਫਲਤਾ ਮਿਲਦੀ ਹੈ। ਤਾਂ ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਜੀ ਇੱਥੇ? ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਜੀ ਬਿਲਕੁਲ ਸਹੀ ਹੈ ਕਿ ਧੋਖੇਬਾਜ਼ੀ ਜਾਂ ਚਲਾਕੀ ਹਮੇਸ਼ਾ ਨਹੀਂ ਚੱਲਦੀ। ਨੈਕਸਟ ਕੁਐਸਚਨ ਹੈ ਜੀ, ਕੱਲ ਨਾਮ ਕਾਲ ਦਾ ਅਖਾਣ ਦਾ ਸਹੀ ਮਤਲਬ ਕੀ ਹੈ? ਆਪਸ਼ਨ ਏ, ਕੱਲ ਦਾ ਦਿਨ ਵਧੀਆ ਹੋਵੇਗਾ। ਬੀ, ਅੱਜ ਦਾ ਕੰਮ ਅੱਜ ਹੀ ਮੁਕਾ ਲੈਣਾ ਚਾਹੀਦਾ ਹੈ, ਕੱਲ ਦਾ ਕੋਈ ਪਤਾ ਨਹੀਂ। ਸੀ ਹੈ ਜੀ, ਸਮਾਂ ਬਹੁਤ ਬਲਵਾਨ ਹੈ, ਕੁਝ ਵੀ ਹੋ ਸਕਦਾ ਹੈ। ਤੇ ਡੀ, ਮੌਤ ਬਾਰੇ ਸੋਚਣਾ ਠੀਕ ਨਹੀਂ ਹੁੰਦਾ। ਤਾਂ ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇੱਥੇ? ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਜੀ ਬਿਲਕੁਲ ਸਹੀ ਕਿ ਅੱਜ ਦਾ ਕੰਮ ਅੱਜ ਹੀ ਮੁਕਾ ਲੈਣਾ ਚਾਹੀਦਾ ਹੈ, ਕੱਲ ਦਾ ਕੁਝ ਪਤਾ ਨਹੀਂ ਲੱਗਦਾ। ਨੈਕਸਟ ਕੁਐਸਚਨ ਹੈ ਜੀ, ਕਮਾਨੋਂ ਛੁੱਟਿਆ ਤੀਰ ਅਤੇ ਬੀਤ ਚੁੱਕਿਆ ਸਮਾਂ ਵਾਪਸ ਨਹੀਂ ਆਉਂਦਾ ਦਾ ਭਾਵ ਹੈ? ਆਪਸ਼ਨ ਏ, ਨਿਸ਼ਾਨੇਬਾਜ਼ੀ ਸਿੱਖਣਾ। ਬੀ, ਸਮਾਂ ਬਹੁਤ ਹੌਲੀ ਚੱਲਦਾ ਹੈ। ਬੀ ਸੌਰੀ ਸੀ ਹੈ ਤੀਰ ਕਮਾਨ ਦੀ ਵਰਤੋਂ ਤੇ ਡੀ, ਗੁਜ਼ਰਿਆ ਵਕਤ ਕਦੇ ਮੁੜ ਕੇ ਨਹੀਂ ਆਉਂਦਾ। ਤਾਂ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਇੱਥੇ ਸਹੀ ਹੋਏਗਾ? ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਬਿਲਕੁਲ ਸਹੀ, ਗੁਜ਼ਰਿਆ ਵਕਤ ਕਦੇ ਮੁੜ ਕੇ ਨਹੀਂ ਆਉਂਦਾ। ਨੈਕਸਟ ਕੁਐਸਚਨ, ਇੱਕੋ ਆਂਡਾ ਉਹ ਵੀ ਗੰਦਾ ਅਖਾਣ ਕਦੋਂ ਵਰਤਿਆ ਜਾਂਦਾ ਹੈ? ਆਪਸ਼ਨ ਏ, ਜਦੋਂ ਚੀਜ਼ਾਂ ਬਹੁਤ ਸਾਰੀਆਂ ਹੋਣ। ਬੀ, ਜਦੋਂ ਕਿਸੇ ਕੋਲ ਕੋਈ ਇੱਕ ਚੀਜ਼ ਜਾਂ ਸੰਤਾਨ ਹੋਵੇ ਤੇ ਉਹ ਵੀ ਨਿਕੰਮੀ ਹੋਵੇ। ਸੀ, ਖਰਾਬ ਖਾਣੇ ਬਾਰੇ ਅਤੇ ਚੰਗੇ ਖਾਣੇ ਬਾਰੇ ਦੱਸਣਾ। ਡੀ, ਵਪਾਰ ਵਿੱਚ ਫਾਇਦਾ ਹੋਣਾ ਤੇ ਲਾਭ ਵੀ। ਤਾਂ ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਇੱਥੇ ਹੈ ਉਹ ਸਹੀ ਹੋਏਗਾ?
ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ, ਕਿ ਜਦੋਂ ਕਿਸੇ ਕੋਲ ਇੱਕ ਹੀ ਚੀਜ਼ ਜਾਂ ਸੰਤਾਨ ਹੋਵੇ ਤੇ ਉਹ ਵੀ ਨਿਕੰਮੀ ਹੋਵੇ, ਤਾਂ ਇਹ ਹੈ ਜੀ ਇਸ ਅਖਾਣ ਦਾ ਅਰਥ। ਸੋ ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹ ਪੰਦਰਾਂ ਅਖਾਣ ਹੀ ਹੈ ਜਿਹੜੇ ਡਿਸਕਸ ਕਰਾਂਗੇ ਜੀ। ਤਾਂ ਜਿਹੜੀ ਕੱਲ੍ਹ ਨੂੰ ਕਲਾਸ ਲਗਾਵਾਂਗੇ, ਉਹਦੇ ਵਿੱਚ ਇੱਕ ਹੋਰ ਜਿਹੜੀ ਆਪਾਂ ਅਖਾਣ ਵਾਲੀ ਕਲਾਸ ਲਗਾਵਾਂਗੇ। ਤਾਂ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਕਲਾਸ ਹੈ ਜਿਹੜੀ ਪਸੰਦ ਆਈ ਹੋਵੇਗੀ, ਤੇ ਜੇ ਕਿਸੇ ਦਾ ਕੋਈ ਸਵਾਲ ਪ੍ਰਸ਼ਨ ਹੈ ਤਾਂ ਉਹ ਪੁੱਛ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਅਗਲੀ ਕਲਾਸ ਲਗਾਉਣੇ ਆ ਜੀ ਹੁਣ ਮਾਸਟਰ ਕੈਡਰ ਦੀ, ਜਿਹਦੇ ਵਿੱਚ ਆਪਾਂ ਮੋਹਨ ਭੰਡਾਰੀ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਕਰਨੇ ਹਨ। ਓਕੇ ਜੀ, ਓਕੇ, thank you ਜੀ, thank you. ਸੋ ਸਮਾਂ ਘੱਟ ਹੋਣ ਕਰਕੇ ਜਿਹੜੀ ਅੱਜ ਦੀ ਕਲਾਸ ਹੈ ਆਪਾਂ ਛੋਟੀ ਰੱਖੀ ਹੈ ਜੀ। ਸਤਿ ਸ਼੍ਰੀ ਅਕਾਲ ਮਨਦੀਪ ਮਣੀ ਜੀ, ਧੰਨਵਾਦ ਜੀ, ਧੰਨਵਾਦ। ਸੋ ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਦਰਾਂ ਪ੍ਰਸ਼ਨ ਹੀ ਕਰਾਂਗੇ, ਬਾਕੀ ਪ੍ਰਸ਼ਨ ਹੈ ਜਿਹੜੇ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਕਰਾਂਗੇ ਜੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਕਲਾਸ ਚੰਗੀ ਲੱਗੀ ਹੋਏਗੀ। ਦਸ ਕੁ ਮਿੰਟਾਂ ਬਾਅਦ ਲਾਉਣੇ ਆ ਜੀ ਆਪਾਂ ਆਪਣੀ ਮਾਸਟਰ ਕੈਡਰ ਦੀ ਕਲਾਸ, ਜਿਹਦੇ ਵਿੱਚ ਆਪਾਂ ਪ੍ਰਸ਼ਨ ਉੱਤਰ ਹੱਲ ਕਰਾਂਗੇ ਜੀ। ਹਾਂਜੀ ਮਨਦੀਪ ਮਣੀ ਜੀ, ਅੱਜ ਆਪਾਂ ਟਾਈਮ ਚੇਂਜ ਕੀਤਾ ਸੀ, ਇਸ ਕਰਕੇ ਥੋੜ੍ਹਾ ਜਿਹਾ ਸ਼ਾਮ ਨੂੰ ਕੰਮ ਹੈ। ਠੀਕ ਹੈ ਜੀ, ਮਿਲਦੇ ਹਾਂ ਫਿਰ ਮਾਸਟਰ ਕੈਡਰ ਦੀ ਕਲਾਸ ਦੇ ਵਿੱਚ ਦਸ ਕੁ ਮਿੰਟਾਂ ਬਾਅਦ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।